ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਜਣੇ ਤੁਸੀਂ ਠੀਕ ਠਾਕ ਹੋਵੋ। ਜਿਹੜੀ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਦੇਖੋ, ਆਪਾਂ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਸਫਾਈਆਂ ਕਰਦੇ ਹਾਂ। ਹਰ ਇੱਕ ਚੀਜ਼ ਦਾ ਆਪਾਂ ਛੋਟੀ ਤੋਂ ਲੈ ਕੇ ਵੱਡੀ ਤੱਕ ਬਹੁਤ ਜ਼ਿਆਦਾ ਨਾ ਧਿਆਨ ਰੱਖਦੇ ਹਾਂ ਵੀ ਇਸ ਚੀਜ਼ ਨੂੰ ਇਦਾਂ ਕਰੀਏ, ਇਸ ਨੂੰ ਇਦਾਂ ਕਰੀਏ। ਕਮਾਈ ਵੀ ਬਹੁਤ ਕਰਦੇ ਆ ਨਾ, ਪਰ ਪਤਾ ਨਹੀਂ ਕੀ ਗੱਲ ਹੈ ਵੀ ਅੱਜ ਕੱਲ੍ਹ ਹਰ ਇੱਕ ਦੇ ਮਨ ਦੇ ਵਿੱਚ ਹੈ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ ਹੈਗੀ। ਬਰਕਤ ਨਾ ਰਹਿਣ ਦਾ ਮੇਨ ਕਾਰਨ ਹੈ ਕਿ ਇੱਕ ਤਾਂ ਆਪਾਂ ਕਹਿੰਦੇ ਹੁੰਦੇ ਨੇ, ਕਹਿੰਦੇ ਆਪਾਂ ਜਿਹੜਾ ਪੈਸਾ ਆਉਂਦਾ ਹੈ, ਉਹਨੂੰ ਤਾਂ ਆਪਾਂ ਦੇਖੀ ਜਾਂਦੇ ਆ ਵੀ ਆਈ ਜਾਂਦਾ ਹੈ ਨਾ, ਪਰ ਜਦੋਂ ਲੱਗਦਾ ਹੈਗਾ ਉਸ ਟਾਈਮ ਆਪਾਂ ਉਹਦਾ ਕੋਈ ਹਿਸਾਬ ਨਹੀਂ ਰੱਖਦੇ। ਫਿਰ ਆਪਾਂ ਕਹਿ ਦਿੰਦੇ ਆ ਵੀ ਸਾਡੇ ਘਰ ਦੇ ਵਿੱਚ ਪਤਾ ਨਹੀਂ ਕੀ ਗੱਲ ਹੈ ਵੀ ਕਿਸੇ ਵੀ ਚੀਜ਼ ਦੀ ਬਰਕਤ ਨਹੀਂ ਰਹਿੰਦੀ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੁਝ ਛੋਟੀ ਛੋਟੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਅਗਰ ਆਪਾਂ ਧਿਆਨ ਦੇ ਵਿੱਚ ਰੱਖੀਏ ਤਾਂ ਆਪਣੇ ਘਰ ਦੇ ਵਿੱਚ ਆਪਾਂ ਛੋਟੀ ਚੀਜ਼ ਦੇ ਨਾਲ ਵੀ ਖੁਸ਼ ਰਹਿ ਸਕਦੇ ਆਂਗੇ। ਅੱਜ ਮੈਂ ਤੁਹਾਡੇ ਨਾਲ ਕੁਝ ਇਸੇ ਤਰੀਕੇ ਦੀਆਂ ਗੱਲਾਂ ਸਾਂਝੀਆਂ ਕਰਨੀਆਂ ਨੇ ਜਿਨ੍ਹਾਂ ਦੇ ਨਾਲ ਤੁਸੀਂ ਕਰਕੇ ਆਪਣੇ ਘਰ ਦੇ ਵਿੱਚ ਪਿਆਰ, ਇਤਫਾਕ, ਆਪਣੇ ਘਰ ਦੇ ਵਿੱਚ ਬਰਕਤਾਂ ਲਿਆ ਸਕਦੇ ਹੋ। ਗੱਲਾਂ ਜ਼ਿਆਦਾ ਵੱਡੀਆਂ ਨਹੀਂ ਹੈਗੀਆਂ, ਛੋਟੀਆਂ ਨੇ ਜਿਹੜੀਆਂ ਕਿ ਤੁਹਾਡੇ ਬਹੁਤ ਕੰਮ ਆਉਣ। ਤੇ ਹਰ ਇੱਕ ਨੂੰ ਹੁੰਦਾ ਵੀ ਸਾਡੇ ਘਰ ਦੇ ਵਿੱਚ ਧਨ ਦੌਲਤ ਹੋਵੇ, ਕਿਉਂਕਿ ਆਪਾਂ ਅੱਜ ਕੱਲ੍ਹ ਜੇ ਆਪਾਂ ਕਹੀਏ ਵੀ ਪੈਸੇ ਬਿਨਾਂ ਨਾ ਕੁਛ ਨਹੀਂ ਬਣਦਾ ਹੈਗਾ। ਪੈਸਾ ਹੱਥ 'ਚ ਹੋਵੇਗਾ ਤਾਂ ਇਨਸਾਨ ਠੀਕ ਹੈ ਵੀ ਆਪਾਂ ਆਪਣੇ ਸਵਾਸ ਜਾਂ ਆਪਾਂ ਹਨਾ ਕਹਿੰਦੇ ਨੇ ਖੁਸ਼ੀ ਜ਼ਿਆਦਾ ਨਹੀਂ ਖਰੀਦ ਸਕਦੇ, ਪਰ ਜ਼ਰੂਰਤ ਪੂਰੀ ਕਰਨ ਵਾਸਤੇ ਪੈਸਾ ਅੱਜ ਦੀ ਘੜੀ ਇੱਕ ਕਹਿੰਦੇ ਬਰਾਬਰ ਦਾ ਭਰਾ ਹੈਗਾ। ਹੁਣ ਤੁਸੀਂ ਦੀਵਾਲੀ ਦੀਆਂ ਸਫਾਈਆਂ ਕਰੋਗੀਆਂ, ਦੀਵਾਲੀ ਦੀਆਂ ਸਫਾਈਆਂ ਕਰਨ ਵੇਲੇ ਜਿਹੜੇ ਕਿ ਆਪਣੇ ਘਰਾਂ ਦੇ ਵਿੱਚ ਇਸ ਤਰੀਕੇ ਦੇ ਨਾ ਬਾਂਸ ਦੇ ਝਾੜੂ ਹੁੰਦੇ ਆ ਜਾਂ ਇਸ ਤਰੀਕੇ ਦੀਆਂ ਆਪਣੀਆਂ ਹਨਾ ਘਰ ਦੇ ਵਿੱਚ ਅੰਦਰੋਂ ਸਫਾਈ ਕਰਨ ਵਾਸਤੇ ਸੂਣੀਆਂ ਵੀ ਕਹਿ ਦਿੰਦੇ ਆ, ਬੋਕਰ ਵੀ ਕਹਿ ਦਿੰਦੇ ਆ ਆਪਾਂ ਹਨਾ, ਝਾੜੂ ਹੁੰਦੇ ਨੇਗੇ। ਇਹ ਚੀਜ਼ ਤੁਹਾਡੇ ਘਰ ਦੇ ਵਿੱਚ ਕਿਵੇਂ ਮਤਲਬ ਕਿ ਆਪਾਂ ਕਹਿੰਦੇ ਵੀ ਬਰਬਾਦੀ ਲਿਆ ਸਕਦੀ ਹੈ, ਕਿਵੇਂ ਸਾਡੇ ਘਰ ਦੀ ਬਰਕਤ ਨੂੰ ਘਰ ਤੋਂ ਬਾਹਰ ਕਰ ਸਕਦੀ ਹੈ, ਕਿਉਂਕਿ ਇਹ ਆਪਣੇ ਸਰੀਰ ਦਾ ਇੱਕ ਬਹੁਤ ਅਣਮੁੱਲਾ ਅੰਗ ਹੈ। ਚਾਹੇ ਤੁਸੀਂ ਕਿਤੇ ਵੀ ਲਾ ਲਓ, ਤੁਸੀਂ ਗੁਰਦੁਆਰਾ ਸਾਹਿਬ ਚਲੇ ਜਾਓ, ਮੰਦਿਰ ਚਲੇ ਜਾਓ, ਤੁਸੀਂ ਘਰ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜਿਹੜੀਆਂ ਮੇਰੀਆਂ ਭੈਣਾਂ ਨੇ ਉੱਠਣ ਸਾਰ ਆਪਾਂ ਕੀ ਕਰਦੇ ਹਾਂ? ਆਪਾਂ ਝਾੜੂ ਚੱਕਦੇ ਹਾਂ। ਝਾੜੂ ਆਪਣੇ ਘਰ ਦਾ ਹੈ ਨਾ ਜਿੰਨਾ ਵੀ ਦਲਿੱਦਰਤਾ ਹੁੰਦੀ ਹੈ, ਜਿੰਨਾ ਵੀ ਕੂੜਾ ਕਰਕਟ ਹੁੰਦਾ ਹੈਗਾ, ਉਹਨੂੰ ਬਾਹਰ ਕੱਢਦਾ ਹੈ। ਕਹਿੰਦੇ ਨੇ, ਕਹਿੰਦੇ ਲਕਸ਼ਮੀ ਵੀ ਉੱਥੇ ਹੀ ਆਉਂਦੀ ਹੈ, ਵਾਹਿਗੁਰੂ ਜੀ ਦਾ ਵਾਸ ਵੀ ਉੱਥੇ ਹੀ ਹੁੰਦਾ ਹੈ ਨਾ ਜਿੱਥੇ ਕਿ ਸਫਾਈ ਹੋਵੇ। ਜਿੱਥੇ ਗੰਦਗੀ ਹੋਊਗੀ ਨਾ, ਉੱਥੇ ਨੈਗੇਟਿਵਿਟੀ, ਉੱਥੇ ਤੁਹਾਡੇ ਘਰ ਦਾ ਜਿਹੜਾ ਔਰਾ ਹੈ ਨਾ, ਉਹ ਹਮੇਸ਼ਾ ਹੀ ਲੜਾਈ ਝਗੜਾ ਖਿਝ। ਜਿਵੇਂ ਕਿ ਆਪਾਂ ਕਿਤੇ ਜਾਂਦੇ ਆ ਨਾ, ਜਿੱਥੇ ਆਪਾਂ ਨੂੰ ਸੋਹਣਾ ਐਦਾਂ ਫੁੱਲ ਲੱਗੇ ਹੋਣ, ਸੋਹਣਾ ਸਫਾਈ ਹੋਵੇ, ਆਪਾਂ ਨੂੰ ਉੱਥੇ ਕਿੰਨਾ ਜੀ ਲੱਗਦਾ। ਪਰ ਜਿੱਥੇ ਗੰਦਗੀ ਹੁੰਦੀ ਹੈ ਨਾ, ਉੱਥੇ ਆਪਾਂ ਨੂੰ ਕਿੰਨਾ ਖਿਝ ਚੜ੍ਹਦੀ ਹੈ। ਕਹਿੰਦੇ ਗੰਦਗੀ ਵਾਲੀ ਜਗ੍ਹਾ ਤੇ ਰਾਖਸ਼ਾਂ ਦਾ ਵਾਸ ਹੁੰਦਾ। ਤਾਂ ਮੇਰੀਆਂ ਭੈਣਾਂ ਦੇ ਹੱਥ ਬਹੁਤ ਵੱਡੀ ਪਾਵਰ ਹੈ। ਜਦੋਂ ਤੁਸੀਂ ਸਵੇਰੇ ਉੱਠਦੇ ਹੋ ਨਾ, ਅੱਜ ਮੈਂ ਤੁਹਾਨੂੰ ਛੋਟੀ ਛੋਟੀ ਚੀਜ਼ਾਂ ਦੱਸੂੰਗੀ, ਇਸ ਚੀਜ਼ ਨੂੰ ਨਾ ਬਹੁਤ ਧਿਆਨ ਨਾਲ ਸੁਣਨਾ ਤੇ ਧਿਆਨ ਨਾਲ ਕਰਨਾ। ਜਿਹੜੇ ਤੁਸੀਂ ਹੁਣ ਦੀਵਾਲੀ ਦੀ ਸਫਾਈ ਕਰੋਗੇ ਨਾ, ਜਿਹੜੇ ਕਿ ਇਸ ਤਰੀਕੇ ਦੇ ਬਾਂਸ ਦੇ ਝਾੜੂ ਹੁੰਦੇ ਨੇ, ਅੱਗੇ ਬਜ਼ੁਰਗ ਨਾ ਇਹਨਾਂ ਨੂੰ ਨਾ ਜਲਾਉਣ ਨਹੀਂ ਦਿੰਦੇ ਹੁੰਦੇ ਸੀ। ਕਹਿੰਦੇ ਹੁੰਦੇ ਸੀ ਕਿ ਵੀ ਬਾਂਸ ਦੀ ਲੱਕੜ ਸਿਰਫ ਉਦੋਂ ਜਲਾਈ ਜਾਂਦੀ ਹੈ ਜਦੋਂ ਕਿ ਕਿਸੇ ਦੀ ਮ੍ਰਿਤੂ ਹੁੰਦੀ ਹੈ। ਅੱਜ ਕੱਲ੍ਹ ਦੇਖੋ, ਛੋਟੀ ਉਮਰ ਦੇ ਵਿੱਚ ਨਾ ਜ਼ਿਆਦਾਤਰ ਘਰਾਂ ਦੇ ਵਿੱਚ ਹਾਹਾਕਾਰ ਮੱਚਣ ਦਾ ਕਹਿੰਦੇ ਮੇਨ ਕਾਰਨ ਵੀ ਇਹੀ ਹੈ, ਕਿਉਂਕਿ ਆਪਾਂ ਨਾ ਆਪਣੇ ਅਸਲੇ ਤੋਂ ਵਿਛੜਦੇ ਜਾ ਰਹੇ ਹਾਂ ਆਪਾਂ। ਜਿਹੜੇ ਕਿ ਬਜ਼ੁਰਗ ਆਪਾਂ ਨੂੰ ਛੋਟੀ ਛੋਟੀਆਂ ਗੱਲਾਂ ਤੋਂ ਰੋਕਦੇ ਸੀ, ਆਪਾਂ ਨਾ ਉਹਨਾਂ ਨੂੰ ਕਹਿੰਦੇ ਵੀ ਇਹ ਤਾਂ ਪਖੰਡ ਸੀਗਾ ਜੀ, ਇਹ ਤਾਂ ਅਨਪੜ੍ਹ ਸੀਗੇ ਜੀ, ਉਹਨਾਂ ਨੂੰ ਪਤਾ ਨਹੀਂ ਸੀਗਾ। ਉਹ ਬੇਵਕੂਫ ਨਹੀਂ ਸੀ, ਉਹਨਾਂ ਨੇ ਵੀ ਆਪਣੀ ਜ਼ਿੰਦਗੀ ਹੰਢਾਈ ਸੀਗੀ। ਪਰ ਅੱਜ ਕੱਲ੍ਹ ਆਪਾਂ ਥੋੜ੍ਹੇ ਜਿਹੇ ਜ਼ਿਆਦਾ ਮਾਡਰਨ ਆਪਦੇ ਆਪ ਨੂੰ ਕਹਾਉਣ ਲੱਗੇ, ਆਪਾਂ ਥੋੜ੍ਹੇ ਜਿਹੇ ਪੜ੍ਹ ਲਿਖ ਕੇ ਗਏ, ਆਪਾਂ ਕਹਿੰਦੇ ਹਾਂ ਵੀ ਸਾਨੂੰ ਹੀ ਅਕਲ ਹੈਗੀ ਨਾ। ਜਿਹੜੇ ਮਾਂ ਬਾਪ ਨੇ ਤੁਹਾਨੂੰ ਇਸ ਜਗ੍ਹਾ ਤੱਕ ਪਹੁੰਚਾਇਆ ਹੈਗਾ ਨਾ, ਉਹਨਾਂ ਨੂੰ ਤੁਹਾਡੇ ਨਾਲੋਂ ਜ਼ਿਆਦਾ ਅਕਲ ਹੈਗੀ, ਇਹ ਜ਼ਰੂਰ ਤੁਸੀਂ ਯਾਦ ਰੱਖਿਆ ਕਰੋ। ਤਾਂ ਇਸ ਤਰੀਕੇ ਦਾ ਜਿਹੜੇ ਨੇ ਮੰਨਣੀ ਆ, ਦੇਖੋ ਮੰਨ ਸਕਦੇ, ਜਿਹਨੇ ਨਹੀਂ ਬਸ ਉਹੀ ਕਰਨਾ ਹੈ ਨਾ, ਤਾਂ ਉਹ ਤੁਹਾਡੀ ਮਰਜ਼ੀ, ਮੈਂ ਤੁਹਾਨੂੰ ਕੁਝ ਨਹੀਂ ਕਹੂੰਗੀ, ਕਿਉਂਕਿ ਮੈਂ ਸਿਰਫ ਵੀਡੀਓ ਪਾਉਣੀ ਹੈ, ਮੰਨਣਾ ਨਾ ਮੰਨਣਾ ਕਰਨਾ ਤੁਹਾਡੀ ਆਪਣੀ ਮਰਜ਼ੀ ਹੈਗੀ। ਤਾਂ ਤੁਸੀਂ ਇਸ ਤਰੀਕੇ ਦੇ ਜਿਹੜੇ ਤੁਹਾਡੇ ਪੁਰਾਣੇ ਬਾਂਸ ਦੇ ਝਾੜੂ ਹੋਣਗੇ ਨਾ, ਉਹਨਾਂ ਨੂੰ ਕਰਨਾ ਕੀ ਹੈਗਾ। ਦੇਖੋ, ਅਗਰ ਆਪਾਂ ਇਦਾਂ ਹੀ ਸੱਟ ਦਿੰਦੇ ਆ ਨਾ, ਰੂੜੀ ਦੇ ਉੱਪਰ ਸੱਟ ਦਿੰਦੇ ਆ ਜਾਂ ਆਪਾਂ ਕਿਤੇ ਵੀ ਉਹ ਕਰ ਦਿੰਦੇ ਆ, ਉਹ ਤੁਹਾਡੇ ਘਰ ਦਾ ਨਾ ਇੱਕ ਕਹਿੰਦੇ ਨੇ ਵੀ ਸਵੇਰੇ ਚਾਹੇ ਇਹ ਬੇਜਾਨ ਨੇ, ਕੋਈ ਇਹਨਾਂ ਦੇ ਵਿੱਚ ਜਾਨ ਨਹੀਂ ਹੈਗੀ ਜੇ ਆਪਾਂ ਕਹੀਏ, ਪਰ ਜਿਹੜਾ ਪੇੜ ਹੈ ਉਹਦੇ ਵਿੱਚ ਜਾਨ ਹੁੰਦੀ, ਪਰ ਇਹਨਾਂ ਵਿੱਚ ਕੋਈ ਜਾਨ ਨਹੀਂ ਹੁੰਦੀ। ਪਰ ਇੱਕ ਕੋਈ ਵੀ ਚੀਜ਼ ਹੈਗੀ ਹੈ ਨਾ, ਉਹਦੇ ਨਾਲ ਆਪਣਾ ਪਿਆਰ ਹੁੰਦਾ। ਤਾਂ ਤੁਸੀਂ ਕਰਨਾ ਕੀ ਹੈ, ਇਸ ਤਰੀਕੇ ਦੇ ਜਿਹੜੇ ਵੀ ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਪੁਰਾਣੇ ਝਾੜੂ ਨੇ ਨਾ, ਉਹਨਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰਿਓ। ਇੱਕ ਜਗ੍ਹਾ ਤੇ ਇਕੱਠੇ ਕਰਕੇ ਜਦੋਂ ਜਿਵੇਂ ਕਿ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਉਹਨਾਂ ਦੀ, ਹੁਣ ਸਾਨੂੰ ਜ਼ਰੂਰਤ ਨਹੀਂ ਹੈਗੀ, ਹੁਣ ਅਸੀਂ ਇਹਨਾਂ ਨੂੰ ਕੀ ਕਰੀਏ, ਹੁਣ ਅਸੀਂ ਇਹਨਾਂ ਨੂੰ ਜਲਾਉਣਾ ਹੀ ਆ ਨਾ, ਤਾਂ ਤੁਸੀਂ ਇੱਕ ਜਗ੍ਹਾ ਤੇ ਇਕੱਠੇ ਕਰਕੇ ਤਾਂ ਉਹਨਾਂ ਨੂੰ ਜਲਾ ਦੇਣਾ। ਉਹਨਾਂ ਦੀ ਜਿਹੜੀ ਰਾਖ ਹੋਊਗੀ ਨਾ, ਉਹ ਆਪਣੇ ਘਰ ਦੇ ਆਂਗਣ ਦੇ ਵਿੱਚ ਕਿਸੇ ਵੀ ਜਿਵੇਂ ਕਿ ਪੌਦਾ ਹੈਗਾ ਜਾਂ ਤੁਸੀਂ ਬਾੜੀ ਵਗੈਰਾ ਬਗੀਚੀ ਵਗੈਰਾ ਲਗਾਈ ਹੋਈ ਹੈ, ਤਾਂ ਤੁਸੀਂ ਉੱਥੇ ਪਾ ਦੇਣਾ, ਹਨਾ। ਇਹਨਾਂ ਦੀ ਬੇਅਦਬੀ ਨਾ ਕਰਿਓ। ਇਹ ਨਹੀਂ ਹੈਗਾ ਵੀ ਕੋਈ ਇਹ ਪੂਜਨੀਕ ਚੀਜ਼ ਹੈਗੀ, ਸਿਰਫ ਇਹ ਹੈਗਾ ਕਿਉਂਕਿ ਇਹ ਆਪਣੇ ਘਰ ਦੀ ਜਿਹੜੀ ਨੈਗੇਟਿਵਿਟੀ ਹੈ ਨਾ, ਉਸ ਨੂੰ ਬਾਹਰ ਕੱਢਦੇ ਨੇ। ਜਿਹੜੀ ਕਿ ਆਪਣੇ ਘਰ ਦੇ ਵਿੱਚ ਗੰਦਗੀ ਹੈ, ਜਿਹੜੇ ਆਪਣੇ ਘਰ ਦੇ ਵਿੱਚ ਦਲਿੱਦਰਤਾ ਹੈ, ਉਸ ਨੂੰ ਬਾਹਰ ਕੱਢਦੇ ਨੇ। ਤੇ ਸਭ ਤੋਂ ਮੇਨ ਗੱਲ, ਜਿਹੜਾ ਕਿ ਸ਼ਨੀਵਾਰ ਆਵੇਗਾ ਨਾ, ਤਾਂ ਤੁਸੀਂ ਉਸ ਦਿਨ ਇੱਕ ਇੱਕ ਝਾੜੂ ਨਾ ਕਿਸੇ ਗੁਰੂ ਘਰ ਦਾਨ ਕਰ ਆਇਓ। ਜਿਵੇਂ ਕਿ ਆਪਾਂ ਗੁਰੂ ਘਰ ਦੇ ਆਉਣਾ, ਜੇ ਤੁਸੀਂ ਮੰਦਿਰ ਜਾਣਾ ਤਾਂ ਤੁਸੀਂ ਮੰਦਿਰ ਦੇ ਆਇਓ, ਨਹੀਂ ਕਿਸੇ ਗਰੀਬ ਨੂੰ ਲੈ ਕੇ ਦੇ ਦਿਓ, ਹਨਾ। ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣਗੀਆਂ। ਮਾਤਾ ਲਕਸ਼ਮੀ ਕਹਿੰਦੇ ਬਹੁਤ ਖੁਸ਼ ਹੁੰਦੀ ਹੈ ਜਿਸ ਘਰ ਦੇ ਵਿੱਚ ਝਾੜੂ ਦਾ ਦਾਨ ਕੀਤਾ ਜਾਂਦਾ ਹੈ। ਤੇ ਦੇਖੋ, ਪਹਿਲਾਂ ਵੀ ਮੈਂ ਇੱਕ ਵੀਡੀਓ ਪਾਈ ਸੀ, ਮੈਨੂੰ ਵੀ ਕਿਸੇ ਤੋਂ ਪਤਾ ਲੱਗਿਆ ਸੀ ਵੀ ਗੁਰੂ ਘਰਾਂ ਦੇ ਵਿੱਚ ਝਾੜੂ ਤੇ ਨਮਕ ਕਿਉਂ ਦਾਨ ਕੀਤਾ ਜਾਂਦਾ ਹੈ। ਇਸੇ ਕਰਕੇ ਇਹ ਹੈ ਕਿਉਂਕਿ ਆਪਣੇ ਘਰ ਦੇ ਵਿੱਚ ਜਿਹੜੀ ਕਿ ਆਪਾਂ ਕਹਿੰਦੇ ਵੀ ਬਰਕਤ ਨਹੀਂ ਰਹਿੰਦੀ, ਆਪਣੇ ਘਰ ਦੇ ਵਿੱਚ ਧਨ ਦੌਲਤ ਨਹੀਂ ਖੜਦਾ, ਇਹਦੇ ਪਿੱਛੇ ਬਹੁਤ ਵੱਡਾ ਰਾਜ਼ ਤੁਹਾਡੇ ਝਾੜੂ ਦਾ ਹੈਗਾ। ਇੱਕ ਮੇਨ ਗੱਲ ਹੈ ਜਿਹੜੀ ਕਿ ਆਪਾਂ ਝਾੜੂ ਨੂੰ ਨਾ ਇਸ ਤਰੀਕੇ ਨਾਲ ਨਾ ਖੜਾ ਕਰ ਦਿੰਦੇ ਆਂਗੇ, ਹਨਾ। ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਉਸ ਘਰ ਦੇ ਵਿੱਚੋਂ ਬਿਮਾਰੀ ਕਦੇ ਨਹੀਂ ਜਾਂਦੀ ਜਿਸ ਘਰ ਦੇ ਵਿੱਚ ਝਾੜੂ ਇਸ ਤਰੀਕੇ ਨਾਲ ਖੜਾ ਹੁੰਦਾ। ਤੁਸੀਂ ਦੇਖਿਓ ਹਸਪਤਾਲਾਂ ਦੇ ਵਿੱਚ ਨਾ ਝਾੜੂ ਹਮੇਸ਼ਾ ਖੜਾ ਕਰਕੇ ਰੱਖਿਆ ਜਾਂਦਾ ਹੈਗਾ, ਕਿਉਂਕਿ ਉਹਨਾਂ ਨੂੰ ਇੱਥੇ ਹੁੰਦਾ ਵੀ ਹਾਂ ਜਿੰਨੇ ਮਰੀਜ਼ ਆਉਣਗੇ ਉਨੀ ਹੀ ਉਹਨਾਂ ਨੂੰ ਕਮਾਈ ਹੋਊਗੀ। ਕਦੇ ਵੀ ਮੇਰੀਆਂ ਭੈਣਾਂ ਝਾੜੂ ਨੂੰ ਖੜਾ ਕਰਕੇ ਨਾ ਰੱਖਿਓ। ਜਿਹੜਾ ਇਸ ਤਰੀਕੇ ਦਾ ਬੋਕਰ ਹੁੰਦਾ ਹੈਗਾ, ਇਸ ਤਰੀਕੇ ਦੀ ਸੂਣੀ ਵੀ ਕਹਿ ਦਿੰਦੇ, ਇਸ ਤਰੀਕੇ ਦਾ ਹਨਾ ਆਪਾਂ ਫੁੱਲ ਝਾੜੂ ਵੀ ਕਹਿ ਦਿੰਦੇ, ਤਾਂ ਤੁਸੀਂ ਇਸ ਨੂੰ ਵੀ ਇਸੇ ਤਰੀਕੇ ਨਾਲ ਕਰਨਾ। ਜਿਹੜੀ ਇਹਦੀ ਪਲਾਸਟਿਕ ਹੈ ਉਹਨੂੰ ਨਿਕਾਲ ਲਓ, ਉਹਨੂੰ ਨਿਕਾਲ ਕੇ ਤੁਸੀਂ ਅਲੱਗ ਉਹ ਕਰ ਲਓ, ਨਹੀਂ ਫਿਰ ਤੁਸੀਂ ਪੂਰੇ ਨੂੰ ਜਲਾ ਦਿਓ, ਹਨਾ। ਕਦੇ ਵੀ ਆਪਣੇ ਝਾੜੂ ਨੂੰ ਹਨਾ ਤੁਸੀਂ ਜਿਵੇਂ ਆਪਾਂ ਕਹਿ ਦਿੰਦੇ ਵੀ ਬਾਹਰ ਸੱਟ ਦਿੰਦੇ ਆਂਗੇ ਐਂ ਰੂੜੀਆਂ ਤੇ, ਉਹ ਨਾ ਚੀਜ਼ ਕਰਿਓ। ਇਹਦੇ ਨਾਲ ਤੁਹਾਡੇ ਨਾ ਘਰ ਦੇ ਵਿੱਚ ਬਹੁਤ ਜ਼ਿਆਦਾ ਨੈਗੇਟਿਵਿਟੀ ਆਉਂਦੀ ਆ।
ਦੇਖੋ, ਮੰਨੋ ਨਾ ਮੰਨੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਮੈਂ ਸਿਰਫ ਬੋਲਣਾ ਸੀ, ਬੋਲਤਾ, ਹਨਾ। ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਇਸ ਚੀਜ਼ ਨੂੰ ਕਰਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਏਗਾ। ਹੁਣ ਦੀਵਾਲੀ ਆ ਰਹੀ ਹੈਗੀ, ਤਾਂ ਸ਼ਨੀਵਾਰ ਵਾਲੇ ਦਿਨ ਤੁਸੀਂ ਝਾੜੂ ਕਿਸੇ ਵੀ ਮੰਦਿਰ, ਗੁਰਦੁਆਰਾ ਸਾਹਿਬ ਜਾਂ ਕਿਤੇ ਵੀ ਤੁਸੀਂ ਦਾਨ ਕਰਿਓ ਇੱਕ, ਤੇ ਆਪਣੇ ਘਰ ਜਦੋਂ ਤੁਸੀਂ ਝਾੜੂ ਲੈ ਕੇ ਆਉਣਾ ਤਾਂ ਮੰਗਲਵਾਰ ਵਾਲੇ ਦਿਨ ਲੈ ਕੇ ਆਇਓ। ਤਾਂ ਫਿਰ ਦੇਖਿਓ ਜਦੋਂ ਸਵੇਰੇ, ਬਾਕੀ ਇਹ ਤਾਂ ਹੋ ਗਈ ਆਪਣੀ ਝਾੜੂ ਦੀ ਸੰਭਾਲ ਤੇ ਖਰੀਦਦਾਰੀ ਤੇ ਆਪਣੇ, ਹਨਾ, ਕਿੱਦਾਂ। ਤੇ ਸਭ ਤੋਂ ਮੇਨ ਗੱਲ ਹੈਗੀ ਕਿ ਜਦੋਂ ਵੀ ਮੇਰੀਆਂ ਭੈਣਾਂ ਝਾੜੂ ਲਗਾਉਂਦੀਆਂ ਨੇ, ਸਵੇਰ ਤੋਂ ਲੈ ਕੇ, ਹਨਾ, ਸ਼ਾਮ ਤੱਕ ਜਦੋਂ ਵੀ ਤੁਸੀਂ ਝਾੜੂ ਨੂੰ ਚੱਕਦੀ ਹੋ, ਹਨਾ, ਤਾਂ ਤੁਸੀਂ ਉਸ ਟਾਈਮ ਮੂਲ ਮੰਤਰ ਜਾਂ ਵਾਹਿਗੁਰੂ ਗੁਰੂ ਮੰਤਰ ਦਾ ਤੁਸੀਂ ਸਿਮਰਨ ਕਰਨਾ। ਜਦੋਂ ਵੀ ਤੁਸੀਂ ਆਪਦਾ ਝਾੜੂ ਲਗਾਓਗੇ ਤੇ ਤੁਸੀਂ ਮਨ ਦੇ ਵਿੱਚ ਇਹ ਸੋਚਣਾ ਕਿ ਵਾਹਿਗੁਰੂ ਜੀ, ਅਸੀਂ ਆਪਦੇ ਘਰ ਦੇ ਵਿੱਚੋਂ ਦਲਿੱਦਰਤਾ, ਆਪਦੇ ਘਰ ਦੇ ਵਿੱਚੋਂ ਗਰੀਬੀ, ਆਪਦੇ ਘਰ ਦੇ ਵਿੱਚੋਂ, ਹਨਾ, ਜਿੰਨੀ ਵੀ ਬਿਮਾਰੀ ਹੈ, ਉਹਨੂੰ ਅਸੀਂ ਨਾ ਕੂੜੇ ਦੇ ਰਾਹੀਂ ਬਾਹਰ ਕੱਢ ਰਹੇ ਹਾਂ। ਆਪਦੇ ਘਰ ਦੇ ਵਿੱਚ ਅਸੀਂ ਜਿੰਨਾ ਵੀ ਹੈ, ਵਾਹਿਗੁਰੂ ਜੀ ਕਿਰਪਾ ਕਰੋ। ਜਿਵੇਂ ਕਿ ਝਾੜੂ ਨਾਲ ਵਿਹੜੇ ਦਾ, ਆਪਣੇ ਘਰ ਦੀ ਗੰਦਗੀ ਕੱਢਦੇ ਹਾਂ, ਵਾਹਿਗੁਰੂ ਸਿਮਰਨ ਨਾਲ ਸਾਡੇ ਮਨ ਦੀ ਗੰਦਗੀ ਕੱਢਦੇ। ਦੇਖੋ, ਮੈਂ ਇਸ ਵੀਡੀਓ ਦੇ ਕਮੈਂਟ ਆਫ ਕਰਕੇ ਪਾਉਂਗੀ, ਕਿਉਂਕਿ ਬਹੁਤ ਇਦਾਂ ਦੇ ਇਨਸਾਨ ਨੇ ਜਿਹੜੇ ਕਿ ਬਸ ਉਹਨਾਂ ਨੂੰ ਨਾ ਨੁਕਤਾਚੀਨੀ ਓ ਕਰਨੀ ਹੁੰਦੀ ਹੈ, ਹੋਰ ਕੁਝ ਨਹੀਂ। ਫਿਰ ਮੇਰਾ ਮਨ ਬਹੁਤ ਦੁਖੀ ਹੋ ਜਾਂਦਾ ਹੈਗਾ। ਇਸੇ ਲਈ ਮੈਂ ਕਮੈਂਟ ਆਫ ਕਰਕੇ ਪਾਉਂਗੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੀ ਆਂਗੀ, ਹਨਾ, ਜਿਹੜੀ ਚੀਜ਼ ਹੈਗੀ ਹੈ ਉਹਨੂੰ ਧਿਆਨ ਨਾਲ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਸੁਣਿਓ। ਸ਼ਨੀਵਾਰ ਵਾਲੇ ਦਿਨ ਝਾੜੂ ਦਾਨ ਕਰਨਾ, ਮੰਗਲਵਾਰ ਵਾਲੇ ਦਿਨ ਤੁਸੀਂ ਝਾੜੂ ਖਰੀਦਣਾ। ਆਪਣੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਰੇ ਭੈਣਾਂ ਇਸ ਚੀਜ਼ ਨੂੰ ਜ਼ਰੂਰ ਕਰਿਓ। ਤੇ ਝਾੜੂ ਲਗਾਉਣ ਵੇਲੇ ਤੁਸੀਂ ਵਾਹਿਗੁਰੂ ਸਿਮਰਨ ਜ਼ਰੂਰ ਕਰਨਾ। ਤੇ ਝਾੜੂ ਹਨਾ ਸਵੇਰੇ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਪਾਂ ਲਗਾ ਲਈਏ, ਕਿਉਂਕਿ ਫਿਰ ਜਿਹੜੇ ਵੀ ਕੀੜੇ ਮਕੌੜੇ ਇਹ ਆਪਣੇ ਬਾਹਰ ਨਿਕਲਣੇ। ਆਪਾਂ ਕਹਿੰਦੇ ਆ, "ਹੇ ਨਰ ਅਚਨਚੇਤ ਪਾਪ ਤੋਂ ਡਰ।" ਆਪਾਂ ਨੂੰ ਨਹੀਂ ਪਤਾ ਲੱਗਦਾ, ਆਪਾਂ ਕਹਿੰਦੇ ਵੀ ਮੈਂ ਤਾਂ ਕਦੇ ਪਾਪ ਨਹੀਂ ਕੀਤਾ, ਮੈਂ ਕਦੇ ਕੁਝ ਨਹੀਂ ਕੀਤਾ। ਤੁਸੀਂ ਦੇਖਿਆ ਨਾ, ਗੁਰੂ ਘਰ ਮੰਦਰਾਂ ਦੇ ਵਿੱਚ ਸਵੇਰੇ ਜਲਦੀ ਝਾੜੂ ਲਗਾਇਆ ਜਾਂਦਾ ਹੈ। ਇੱਕ ਨਾ ਸ਼ਾਮ ਨੂੰ ਝਾੜੂ ਲਗਾਉਣਾ ਬੰਦ ਕਰੋ, ਜਿਹੜਾ ਕਿ ਆਪਾਂ 4 ਵਜੇ ਤੋਂ ਬਾਅਦ ਝਾੜੂ ਲਗਾਉਣੇ ਆ ਨਾ। ਅੱਗੇ ਮੰਮੀ ਹੋਰੀ ਕਹਿ ਦਿੰਦੇ ਸੀਗੇ, "ਪੁੱਤ ਵੀ ਸ਼ਾਮ ਨੂੰ ਝਾੜੂ ਨਹੀਂ ਲਗਾਇਆ ਜਾਂਦਾ ਹੁੰਦਾ, ਇਹਦੇ ਨਾਲ ਘਰ ਦੇ ਵਿੱਚ ਗਰੀਬੀ, ਘਰ ਦੇ ਵਿੱਚ ਦਲਿੱਦਰਤਾ ਆਉਂਦੀ ਹੈਗੀ।" ਉਦੋਂ ਬਜ਼ੁਰਗ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਕਰਦੇ ਸੀ ਨਾ, ਉਹਨਾਂ ਪਿੱਛੇ ਬਹੁਤ ਵੱਡੇ ਰਾਜ਼ ਛੁਪੇ ਹੁੰਦੇ ਸੀ। ਪਰ ਅੱਜ ਕੱਲ ਆਪਾਂ ਨਾ ਬਹੁਤ ਆਪਦੇ ਆਪ ਨੂੰ ਕਹਾਉਣੇ ਆ, ਤਾਂ ਉਹਦਾ ਨਤੀਜਾ ਤੁਸੀਂ ਭੁਗਤ ਹੀ ਰਹੇ ਹੋ। ਇੱਕ ਨਾ ਬਜ਼ੁਰਗ ਹੁੰਦੇ ਸੀ, ਉਹ ਵਿਚਾਰੇ ਜਿਵੇਂ ਕਹਿੰਦੇ ਨੇ ਆਪਾਂ ਸਾਧੂ ਸੀਗੇ, ਤੇ ਉਹਨਾਂ ਦਾ ਨਾ ਦਿਮਾਗੀ ਤੌਰ ਤੇ ਸੰਤੁਲਨ ਨਹੀਂ ਸੀਗਾ। ਉਹ ਕਹਿੰਦੇ ਹੁੰਦੇ ਸੀ ਵੀ ਕਲਯੁਗ ਅਜਿਹਾ ਸਮਾਂ ਆਊਗਾ ਨਾ, ਕਹਿੰਦੇ ਜਵਾਨਾਂ ਦੇ ਸਿਰਾਂ 'ਚ ਅੱਗ ਮੱਚੂਗੀ। ਉਹੀ ਚੀਜ਼ ਹੋ ਰਹੀ ਹੈ। ਤਾਂ ਥੋੜਾ ਜਿਹਾ ਸੰਭਲ ਜਾਓ, ਕਿਉਂਕਿ ਛੋਟੀ ਛੋਟੀਆਂ ਗੱਲਾਂ ਦੇ ਪਿੱਛੇ ਬਹੁਤ ਵੱਡੇ ਰਾਜ਼ ਛੁਪੇ ਹੁੰਦੇ ਨੇ। ਤੇ ਇਹ ਚੀਜ਼ ਨੂੰ ਤੁਸੀਂ ਜ਼ਰੂਰ ਕਰਨਾ ਤੇ ਫਿਰ ਦੇਖਿਓ ਤੁਹਾਡੇ ਘਰ ਦੇ ਵਿੱਚ ਕਿਵੇਂ ਬਰਕਤਾਂ ਆਉਂਦੀਆਂ ਨੇ, ਕਿਵੇਂ ਤੁਹਾਡੇ ਘਰ ਦੇ ਵਿੱਚ ਧਨ ਦੌਲਤ ਜਿਹੜਾ ਹੈਗਾ ਉਹ ਖੜਦਾ ਹੈਗਾ। ਤਾਂ ਥੋੜੀ ਥੋੜੀ ਬਚਤ ਕਰਨੀ ਤੇ ਵਾਹਿਗੁਰੂ ਜੀ ਦਾ ਸਿਮਰਨ ਕਰਨਾ, ਇਸ ਨੂੰ ਸ਼ੁਰੂ ਕਰੋ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।